ਮੇਰੇ ਹਸਪਤਾਲ 'ਚ ਰਾਤ ਸਵਾ ਇੱਕ ਵਜੇ ਤੋਂ ਲੈ ਕੇ ਡੇਢ ਵਜੇ ਵਿੱਚ ਪੰਜ ਬੰਦੇ ਮੇਰੇ ਹਸਪਤਾਲ 'ਚ ਐਂਟਰ ਕੀਤੇ, ਜਿਨ੍ਹਾਂ ਚੋਂ ਤਿੰਨ ਬੰਦੇ ਮੇਰੇ ਉੱਪਰ ਰੈਜ਼ੀਡੈਂਸ ਦੇ ਵਿੱਚ ਆ ਗਏ, ਆਪਣੀ ਵਿੰਡੋ ਨੂੰ ਤੋੜ ਕੇ ਉਹਦੇ ਵਿੱਚ ਹੀ ਅੰਦਰ ਐਂਟਰ ਕਰਕੇ, ਅੰਦਰ ਮੇਰੇ ਦਰਵਾਜ਼ੇ ਖੁੱਲ੍ਹੇ ਸੀ ਤੇ ਉਹਨਾਂ ਨੇ ਮੇਰੇ ਪਹਿਲਾਂ ਅਲਮਾਰੀ ਤੋੜੀ ਇੱਕ ਕਮਰੇ 'ਚ, ਫਿਰ ਦੂਜੇ ਕਮਰੇ 'ਚ ਮੈਂ ਸੁੱਤਾ ਪਿਆ ਸੀ, ਮੇਰੀ ਘਰ ਵਾਲੀ ਵੀ ਸੁੱਤੀ ਪਈ ਸੀ, ਮੇਰੇ ਉੱਤੇ ਕਮਰੇ 'ਚ ਇੱਕ ਕਮਰੇ 'ਚ ਸੁੱਤੇ ਪਏ ਸੀ। ਤਾਂ ਤਿੰਨ ਬੰਦਿਆਂ ਨੇ ਸੋਟੀਆਂ ਫੜੀਆਂ ਹੋਈਆਂ ਸੀਗੀਆਂ, ਉਹਨਾਂ ਨੇ ਸਾਨੂੰ ਉਠਾਉਣ ਤੋਂ ਪਹਿਲਾਂ ਹੀ ਸਾਨੂੰ ਹਾਂਜੀ ਕੁੱਟਿਆ, ਸਾਡੇ ਲੱਤਾਂ ਬਾਹਾਂ ਦੇ ਤੇ ਬਹੁਤ ਸੱਟਾਂ ਮਾਰੀਆਂ ਤੇ ਫਿਰ ਸਾਨੂੰ ਉਹਨਾਂ ਨੇ ਉੱਥੋਂ ਮੰਜੇ ਤੋਂ ਉੱਠਣ ਨਹੀਂ ਦਿੱਤਾ। ਫਿਰ ਉਹਨਾਂ ਨੇ ਸਾਡੀ ਅਲਮਾਰੀ, ਕਮਰੇ 'ਚ ਜਿਹੜੀ ਅਲਮਾਰੀ ਪਈ ਸੀ, ਉਸ 'ਚ ਮੇਰੇ ਘਰ ਵਾਲੇ ਦੇ ਪਰਸ ਪਏ ਸੀ, ਉਹ ਚੱਕ ਕੇ ਲੈ ਗਏ, ਜਿਹਦੇ ਵਿੱਚ ਤਕਰੀਬਨ ਪੰਜਾਹ ਹਜ਼ਾਰ ਦੀ ਨਕਦੀ ਹੈਗੀ ਸੀ ਤੇ ਮੇਰੇ ਘਰ ਵਾਲੇ ਦੇ ਕੰਗਣ ਪਾਏ ਹੋਏ ਸੀ, ਉਹ ਉਹਨਾਂ ਤੋਂ ਲਾ ਕੇ ਲੈ ਗਏ। ਤੇ ਉਹ ਫਿਰ ਬੋੜੀਆਂ ਦੇ ਰਸਤੇ ਨੀਚੇ ਆਏ, ਨੀਚੇ ਆ ਕੇ ਸਾਡੇ ਇੱਕ ਪੇਸ਼ੈਂਟ ਸੀ, ਉਹਨਾਂ ਨੂੰ ਵੀ ਧਮਕਾਇਆ ਉਹਨਾਂ ਨੇ ਤੇ ਉਹਦੇ ਵਿੱਚੋਂ ਅੰਦਰੋਂ ਸਾਡੇ ਜਿਹੜਾ ਪੇਸ਼ੈਂਟ ਦਾ ਰਿਸ਼ਤੇਦਾਰ ਸੀ, ਉਹਨੇ ਕਿਹਾ ਵੀ ਸਾਡੇ ਬੰਦੇ ਆ ਰਹੇ ਨੇ ਤੇ ਪੁਲਿਸ ਨੂੰ ਅਸੀਂ ਇਨਫੋਰਮ ਕਰਤਾ। ਤਾਂ ਫਿਰ ਉਹ ਇਹ ਗੱਲ ਸੁਣ ਕੇ ਉਹ ਉੱਥੋਂ ਭੱਜ ਗਏ ਤੇ ਉਸ ਦੇ ਦੌਰਾਨ ਦੇ ਵਿੱਚ ਉਹਨਾਂ ਨੇ ਸਾਡੇ ਜੇ ਫੋਨ ਉਹਨਾਂ ਨੇ ਪਹਿਲਾਂ ਫੜੇ ਹੋਏ ਸੀ, ਉਹ ਸਾਡੇ ਕਮਰੇ 'ਚ ਗੇਰ ਕੇ, ਘਰ ਦੇ ਵਿੱਚ ਗੇਰ ਕੇ ਲੁਕੋ ਕੇ ਤੁਰ ਗਏ ਤੇ ਇੱਕ ਸਟਾਫ ਮੈਂਬਰ ਦਾ ਮੋਬਾਈਲ ਨਾਲ ਚੱਕ ਕੇ ਲੈ ਗਏ ਤੇ ਇੱਕ ਦਾ ਉੱਥੇ ਸਾਡੇ ਨਾਲ ਲੱਗੇ ਫੀਲਡ ਦੇ ਵਿੱਚ ਮੋਬਾਈਲ ਗੇਰ ਗਏ। ਤੇ ਇਹ ਸਿਰਫ ਇੱਕ ਘੰਟੇ ਦੇ ਵਿੱਚ ਹੋਇਆ, ਸਵਾ ਇੱਕ ਵਜੇ ਤੋਂ ਲੈ ਕੇ ਦੋ ਵੱਜ ਕੇ ਸਤਾਰਾਂ ਅਠਾਰਾਂ ਮਿੰਟ ਤੱਕ ਉਹ ਸਾਡੇ ਹਸਪਤਾਲ ਦੇ ਵਿੱਚ ਰਹੇ ਤੇ ਉਸ ਤੋਂ ਬਾਅਦ ਉਹਨਾਂ ਦਾ ਕੋਈ ਪਤਾ ਨਹੀਂ ਲੱਗਿਆ ਕਿੱਧਰ ਚਲੇ ਗਏ, ਕਿੱਧਰ ਨਹੀਂ ਚਲੇ ਗਏ।
ਕਾਹਦੇ ਤੇ ਆਏ ਤੇ ਕੁਝ ਪਤਾ ਲੱਗਿਆ ਜੀ?
ਨਹੀਂ ਜੀ, ਕੋਈ ਨਹੀਂ ਪਤਾ ਲੱਗਿਆ ਵੀ ਉਹ ਕਾਹਦੇ ਉੱਤੇ ਆਏ ਤੇ ਉਹ ਤਾਂ ਮੇਰੇ ਕੋਲ ਜੇ ਐਂਟਰ ਕੀਤੇ ਨੇ, ਉਹਨਾਂ ਨੇ ਕੋਈ ਦਰਵਾਜ਼ਾ ਨਹੀਂ ਖੜਕਾਇਆ, ਕੋਈ ਹੋਰ ਨਹੀਂ ਕੀਤਾ। ਉਹ ਮੇਰੇ ਬਾਉਂਡਰੀ ਵਾਲ ਦੇ ਉੱਪਰ ਚੜ੍ਹ ਕੇ, ਸ਼ੈੱਡ ਦੇ ਉੱਪਰ ਚੜ੍ਹ ਕੇ, ਮੇਰਾ ਵਿੰਡੋ ਦਾ ਦਰਵਾਜ਼ਾ ਤੋੜ ਕੇ ਉਹਦੇ ਵਿੱਚ ਦੀ ਅੰਦਰ ਐਂਟਰ ਕੀਤੇ। ਅੰਦਰ ਮੇਰੇ ਦਰਵਾਜ਼ੇ ਖੁੱਲ੍ਹੇ ਸੀ ਤੇ ਉਹਨਾਂ ਨੇ ਸਾਨੂੰ ਸੁੱਤੇ ਪਿਆਂ ਨੂੰ ਹੀ ਦੱਬ ਲਿਆ ਤੇ ਸਾਡੇ ਸੱਟਾਂ ਮਾਰੀਆਂ ਤੇ ਸਾਡੇ ਕੋਲੋਂ ਅਬ ਮਤਲਬ ਪੈਸੇ ਤੇ ਸੋਨਾ ਇਹ ਲੈ ਗਏ।
ਕਿੰਨਾ ਕੁ ਨੁਕਸਾਨ ਕਰ ਗਏ ਜੀ?
ਮੇਰਾ ਤਕਰੀਬਨ ਪੰਜ ਕੁ ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਜੀ ਅਹ ਚਿਹਰੇ ਢੱਕੇ ਹੋਏ ਸੀ ਉਹਨਾਂ ਦੇ ਜੀ?
ਉਹਨਾਂ ਦੀ ਸਾਰੇ ਦਾ ਸੁੱਤੇ ਲਗਾਏ, ਸਿਰਫ ਅੱਖਾਂ ਤੇ ਥੋੜ੍ਹਾ ਜਿਹਾ ਉੱਪਰ ਹਿੱਸਾ ਜਾਂ ਫੇਸ ਦਾ ਤੇ ਉਹ ਹੀ ਨੰਗਾ ਸੀ ਤੇ ਬਾਕੀ ਉਹਨਾਂ ਨੇ ਮਫਲਰ ਤੇ ਚੀਜ਼ਾਂ ਬੰਨ੍ਹ ਕੇ ਹੋਰ ਸਾਰੇ ਕੋਲ ਲੋਈ ਲੂਈ ਲੱਗੀ ਹੋਈ ਸੀ, ਐ ਡਾਰਕ ਗ੍ਰੇ ਕਲਰ ਦੀਆਂ ਲੋਈਆਂ ਲੱਗੀਆਂ ਹੋਈਆਂ ਸੀਗੀਆਂ ਤੇ ਉਹਨਾਂ ਕੋਲ ਡੰਡੇ ਤੇ ਮੋਟੇ ਮੋਟੇ, ਹਾਂਜੀ, ਤੇ ਉਹਨਾਂ ਨਾਲ ਉਹਨਾਂ ਸਾਨੂੰ ਕੁੱਟਿਆ ਤੇ ਸਾਡਾ ਸਮਾਨ ਚੱਕ ਕੇ ਲੈ ਗਏ।
ਸਾਡੇ ਕੋਲ ਇੱਕ ਇਤਲਾਹ ਆਈ ਹੈ ਵੀ ਰਾਤੀ ਕੁਝ ਅਨਨੋਨ ਬੰਦੇ ਉਹਨਾਂ ਦੇ ਘਰੇ ਜਾ ਕੇ ਕੁਝ ਚੋਰੀ ਕਰਕੇ ਲੈ ਕੇ ਗਏ ਨੇ ਤੇ ਅ, ਇਹ ਹੈਗਾ ਸ਼ਰਮਾ ਨਰਸਿੰਗ ਹੋਮ ਦੀ ਜਗ੍ਹਾ ਹੈ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤੇ ਉਹ 'ਤੇ ਜੋ ਬਣਦਾ ਕਾਰਵਾਈ ਅਸੀਂ ਜਲਦੀ ਜਲਦੀ ਕਰ ਰਹੇ ਹਾਂਗੇ।